ਪਰ ਜੀਤ ਕੌਰ ਮੇਰਾ ਨਾਮ ਪਟਿਆਲਾ ਸ਼ਹਿਰ ਤੋਂ ਮੈਂ ਬੋਲ ਰਹੀ ਆ ਤੇ ਮੈਨੂੰ ਬੀਪੀ ਦੀ ਪ੍ਰੋਬਲਮ 35 ਸਾਲ ਤੋਂ ਸੀ ਠੀਕ ਹੈ ਹਾਈ ਲੋ ਦੋਨੇ ਚੱਲਦੇ ਸੀ ਡਿਪਰੈਸ਼ਨ ਦੀ ਪ੍ਰੋਬਲਮ ਸੀ ਥਾਇਰੋਇਡ ਦੀ ਪ੍ਰੋਬਲਮ ਸੀ ਮੋਢਿਆਂ ਦੀ ਪ੍ਰੋਬਲਮ ਸੀ ਮੋਢੇ ਨਹੀਂ ਹਿੱਲਦੇ ਸੀ ਬਾਹਾਂ 'ਚ ਦਰਦ ਬਹੁਤ ਸਰੀਰ 'ਚ ਦਰਦ ਬਹੁਤ ਰਹਿੰਦਾ ਸੀ ਠੀਕ ਹੈ ਜੀ ਤੇ ਜਦ ਤੋਂ ਮੈਂ ਲਿਆ ਨਹੀਂ ਭੰਜੀ ਜਿਹੜੀ ਮੰਨ ਲਓ ਪ੍ਰੋਬਲਮ ਸੀ ਤੁਹਾਨੂੰ ਮੰਨ ਲਓ ਜਿਵੇਂ ਬੀਪੀ ਦੀ ਹੋ ਗਈ ਦੂਸਰੀ ਡਿਪਰੈਸ਼ਨ ਦੀ ਹੋ ਗਈ ਇੱਕ ਤਰ੍ਹਾਂ ਦੀ ਦਵਾਈ ਖਾ ਰਹੀ ਸੀ ਤੁਸੀਂ ਨਾ ਉਹ ਕਿੰਨੇ ਟਾਈਮ ਤੋਂ ਸੀ ਉਹ 35 ਸਾਲ ਤੋਂ ਉਹ ਵੀ 35 ਸਾਲ ਤੋਂ ਸੀ ਹਾਂ ਜੀ ਜਿਵੇਂ ਮੰਨ ਲਓ ਜਿਹਦੇ ਨਾਲ ਤੁਹਾਨੂੰ ਦਿੱਤਾ ਸੀ ਸੋਜ ਸਾਈ ਹੋਈ ਸਾਰੇ ਸਰੀਰ ਤੇ ਉਹ ਕਿੰਨੀ ਵੀ ਸੋਜ ਸੀ ਸਰੀਰ ਦੇ ਉੱਪਰ ਸੋਜਾ ਮੇਰੇ 20 20 ਸਾਲ ਤੋਂ ਬਹੁਤ ਜ਼ਿਆਦਾ ਸੋਜਾ ਚੱਲ ਰਹੀ ਸੀ ਬਹੁਤ ਜ਼ਿਆਦਾ ਕਿੰਨੀਆਂ ਕੁ ਦਵਾਈਆਂ ਤੁਸੀਂ ਖਾਧੀਆਂ ਕਿੰਨੇ ਕੁ ਪ੍ਰਯਾਸ ਕੀਤੇ ਜੀ ਦੋ ਦਵਾਈਆਂ ਮੈਂ ਖਾ ਲਈ ਕੋਈ ਨਹੀਂ ਕੋਈ ਡਾਈਟਿੰਗ ਵੀ ਨਹੀਂ ਛੱਡੀ ਹੈਗੀ ਵੀ ਡਾਈਟਿੰਗ ਨਹੀਂ ਕੀਤੀ ਇਹ ਨਹੀਂ ਆਉ ਡਾਈਟਿੰਗਾਂ ਤੁਸੀਂ ਆਖ ਰਹੇ 25 25000 ਡਾਈਟਿੰਗ ਬਣਾਉਣ ਦਾ ਦਿੱਤਾ ਤੁਸੀਂ ਉਹ ਬਹੁਤ ਜ਼ਿਆਦਾ ਮੈਂ ਡਾਈਟਿੰਗਾਂ ਵੀ ਲਈਆਂ ਕੋਈ ਫਰਕ ਨਹੀਂ ਪੈਦਾੰਦਾ ਸੀ ਡਾਕਟਰ ਕਹਿੰਦਾ ਸੀ ਇਹ ਫੈਟ ਆ ਤੁਹਾਡੇ ਸੋਜਾਂ ਨਹੀਂ ਹੈਗਾ ਫੈਟ ਆ ਓਕੇ ਜੀ ਤੇ ਮੈਂ ਬਹੁਤ ਪਰੇਸ਼ਾਨ ਸੀ ਲੱਤਾਂ ਕੱਸੀਆਂ ਰਹਿੰਦੀਆਂ ਬਾਹਾਂ ਕੱਸੀਆਂ ਹੋਈਆਂ ਸੀ ਮੇਰੀਆਂ ਬਹੁਤ ਜ਼ਿਆਦਾ ਠੀਕ ਹੈ ਤੇ ਹੁਣ ਮੈਂ ਜਿੰਦਾਂ ਦਾ ਇਹ ਲਿਆ ਉਦੋਂ ਦਾ ਮੈਨੂੰ ਬਹੁਤ ਜ਼ਿਆਦਾ ਰੈਕ ਮੈਂ ਬਾਡੀ ਸ਼ਰ ਰਿਸਪੌਂਸ ਯੂਜੀ ਦਿੰਦੇ ਤੁਸੀਂ ਲਏ ਨੇ ਹਾਂ ਜੀ ਹੁਣ ਤੁਸੀਂ ਕਿਹੜੀਆਂ ਕਿਹੜੀਆਂ ਦਵਾਈਆਂ ਬੰਦ ਕਰਤੀਆਂ ਮੈਂ ਹੁਣ ਸਾਰੀਆਂ ਦਵਾਈਆਂ ਬੰਦ ਕਰ ਚੁੱਕੀ ਆ ਕੋਈ ਵੀ ਦਵਾਈ ਨਾ ਜਿਵੇਂ ਬੀਪੀ ਦੀ ਚੱਲਦੀ ਸੀ ਤੁਹਾਡੀ ਉਹ ਵੀ ਬੰਦ ਕਰਤੀ ਜੀ ਠੀਕ ਹੈ ਜੀ ਜਿਹੜੀ ਤੁਸੀਂ ਦੂਜੀ ਡਿਪਰੈਸ਼ਨ ਦੀ ਕਹ ਰਹੇ ਸੀ ਉਹ ਵੀ ਬੰਦ ਕਰ ਲਿਆ ਜਿਵੇਂ ਨੀਂਦ ਨਹੀਂ ਆਉਂਦੀ ਸੀ ਪਹਿਲਾਂ ਲੈ ਉਹ ਨੀਂਦ ਨਹੀਂ ਆਉਂਦੀ ਸੀ ਮੈਨੂੰ ਜੇ ਗੋਲੀ ਨਾ ਲੈਂਦੀ ਤਾਂ ਮੈਨੂੰ ਬਿਲਕੁਲ ਵੀ ਨੀਂਦ ਨਹੀਂ ਹੁਣ ਆ ਜਾਂਦੀ ਹੈ ਜੀ ਨੀਂਦ ਹੁਣ ਐ ਵਧੀਆ ਨੀਂਦ ਆਉਂਦੀ ਆ ਮੈਨੂੰ ਬਿਨਾ ਗੋਲੀ ਤੋਂ ਓਕੇ ਜਿਹੜਾ ਤੁਸੀਂ ਸੂਰਜਾ ਕਹ ਰਹੇ ਸੀ ਬੋਡੀ ਦੇ ਉੱਤੇ ਜੀ ਬੋਡੀ ਦੇ ਉੱਪਰ ਉਹ ਕਾਫੀ ਸੋਜਾਂ ਲੱਗ ਚੁੱਕਿਆ ਮੇਰਾ ਓਕੇ ਜੀ ਵਜਨ ਵੀ ਤੁਸੀਂ ਕਹਿ ਰਹੇ ਸੀ ਵਜਨ ਕਿੰਨਾ ਕਰ ਗਿਆ ਵਜਨ 7 ਕਿਲੋ ਮੇਰਾ ਪਰਕ ਪੈ ਗਿਆ ਜੀ 7 ਕਿਲੋ ਮਿਲ ਆਪਾਂ ਨੂੰ 28 ਦਿਨ ਚ 28 ਦਿਨ ਹੋਏ ਨੇ ਵਰਤਦਿਆਂ ਨੂੰ ਮਲੇ ਹਨ ਜੀ ਹਾਂਜੀ ਓਕੇ ਜਿੰਨੇ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਮੈਂ ਉਹਨਾਂ ਨੂੰ ਇਹ ਕਹੂੰਗੀ ਵੀ ਤੁਸੀਂ ਸਾਰੇ ਕੰਮ ਕੁਮਾ ਆਪਣਦੇ ਛੱਡ ਕੇ ਤੁਸੀਂ ਪਹਿਲਾਂ ਬੋਡੀ ਸਰਵਿਸ ਦਾ ਪੈਕ ਜ਼ਰੂਰ ਲਓ ਬਸ ਇਹੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਉਹਨਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਇਹ ਪੈਕ ਲੈ ਕੇ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲ ਲਓ ਕਿਤੇ ਪੰਜ ਪਹਿਲਾਂ ਤੁਹਾਨੂੰ ਲੱਗ ਨਹੀਂ ਰਿਹਾ ਸੀ ਮੈਂ ਹੋ ਜੂ ਠੀਕ ਹੀ ਨਹੀਂ ਹੋ ਜੂ ਹੈ ਨਾ ਜਦੋਂ ਬੈਠੇ ਸੀ ਆਪਾਂ ਪਾਸ ਨਹੀਂ ਸੀ ਹੈਗਾ ਵੀ ਮੈਂ ਹੋ ਜੂਗੀ ਠੀਕ ਪਰ ਮੈਨੂੰ ਹੁਣ 100% ਪੂਰਾ ਵਿਸ਼ਵਾਸ ਆ ਵੀ ਇਹਦੇ ਨਾਲ ਬੰਦੇ ਕਾਫੀ ਜ਼ਿਆਦਾ ਠੀਕ ਹੋ ਰਹੇ ਨੇ ਹੋਣਗੇ ਨਾਲੇ ਓਕੇ ਤੇ ਦਵਾਈਆਂ ਦਾ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਹੁਣ ਹੁਣ ਲਫਾਫੇ ਭਰੇ ਪਏ ਨੇ ਉਦਾਂ ਹੀ ਕਿੰਨੇ ਕਿੰਨੇ ਕਿਲਫਾਫ ਕਿੰਨੀਆਂ ਗੋਲੀਆਂ ਸੀ ਡੇਲੀ ਤੁਹਾਡੀਆਂ ਪਹਿਲਾਂ ਕਿੰਨੀਆਂ ਹੈਗੀਆਂ ਸੀ 12 ਗੋਲੀਆਂ ਸੀ ਰੋਜ਼ ਡੇਲੀ ਹਾਂ ਜੀ ਜੇ ਮੈਂ ਇੱਕ ਵੀ ਗੋਲੀ ਨਹੀਂ ਖਾ